ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਗਰਮਾਇਆ ਹੋਇਆ ਹੈ। ਖਾਸ ਗੱਲ Jalandhar ਦੀ ਕਰਾਂਗੇ। Jalandhar ਦੇ ਇੱਕ ਐਮਐਲਏ ਅਤੇ ਇੱਕ ਐਮਪੀ BJP ਦੇ ਵਿੱਚ ਚਲੇ ਜਾਂਦੇ, ਜਿਸ ਤੋਂ ਬਾਅਦ Jalandhar ਦਾ ਮਾਹੌਲ ਕਾਫੀ ਗਰਮਾਇਆ ਹੋਇਆ। ਸਿਆਸਤ ਨੂੰ ਲੈ ਕੇ ਕਈ ਗੱਲਾਂ ਉੱਠਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਆਪ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ ਟਿਕਟ ਦੇ ਦਿੱਤੀ ਗਈ ਸੀਗੀ। ਉਸ ਤੋਂ ਬਾਅਦ BJP ਦੇ ਵਿੱਚ ਜਾਣਾ ਅਤੇ BJP ਵੱਲੋਂ ਉਹਨਾਂ ਨੂੰ ਫਿਰ ਤੋਂ ਟਿਕਟ ਦੇ ਦੇਣੀ ਅਤੇ Jalandhar ਤੋਂ ਹੀ ਉਮੀਦਵਾਰ ਬਣਾ ਦੇਣਾ, ਕਈ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਸਿਆਸੀ ਮਾਹੌਲ ਇਸ ਨੂੰ ਲੈ ਕੇ ਗਰਮਾਇਆ ਹੋਇਆ ਹੈ। ਰਮਨ ਅਰੋੜਾ ਹੋਰੀ ਸੀਤਲ ਅਗੁਰਾਲ ਹੋਰਾਂ ਦੇ ਕਾਫੀ ਖਾਸ ਰਹੇ ਨੇ, ਹਮੇਸ਼ਾ ਇਹਨਾਂ ਦੀ ਜੋੜੀ ਦਾ ਨਾਮ ਵੀ ਤੁਸੀਂ ਸੁਣਿਆ ਹੋਊਗਾ। ਉਸ ਮਾਮਲੇ ਉੱਤੇ ਗੱਲਬਾਤ ਵੀ ਕਰਾਂਗੇ ਅਤੇ ਕੋਸ਼ਿਸ਼ ਵੀ ਕਰਾਂਗੇ ਜਾਣਨ ਦੀ ਕਿ ਯਾਰੀ ਕਿਵੇਂ ਜਿਹੜੀ ਹੈਗੀ ਹੈ ਉਹ ਟੁੱਟਦੀ ਹੈਗੀ ਹੈ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ।
ਸਭ ਤੋਂ ਪਹਿਲਾਂ babushahi times ਤੇ ਸਾਰੇ ਦਰਸ਼ਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ।
ਬੜੀ ਪੱਕੀ ਯਾਰੀ ਤੁਹਾਡੀ ਦੋਵਾਂ ਦੀ, ਸੁਣਦੇ ਸੀ, ਚਰਚਾ ਹੁੰਦੀ ਸੀ ਕਿ ਦੋ ਜੁੜਵਾ ਯਾਰ ਆ ਗਏ ਹੈ, ਇੱਕ ਵੈਸਟ ਤੋਂ ਤੇ ਇੱਕ ਸੈਂਟਰਲ ਤੋਂ, ਜਿੱਥੇ ਜਾਂਦੇ ਸੀ ਧੱਕ ਹੁੰਦੀ ਸੀਗੀ, ਪਰ ਤੁਹਾਡਾ ਯਾਰ BJP ਚੱਲ ਗਿਆ, ਤੁਸੀਂ ਆਪ ਦੇ ਵਿੱਚ ਹੋ।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਯਾਰੀ ਕਦੀ ਨਹੀਂ ਟੁੱਟਦੀ। ਉਹ ਯਾਰੀ ਕਿਹੜੀ ਜਿਹੜੀ ਟੁੱਟ ਜਾਵੇ? ਵਿਚਾਰਾਂ ਦੀ ਸਾਂਝ ਹੈ। ਕਈ ਵਾਰੀ ਆਪਾਂ ਆਪਣੇ ਦੋ ਭਰਾ ਹੁੰਦੇ ਆ, ਹੁਣ ਜਿੱਦਾਂ ਆਪਣੇ ਮਾਨਯੋਗ ਪ੍ਰਤਾਪ ਸਿੰਘ ਬਾਜਵਾ ਜੀ ਨੇ, ਉਹਨਾਂ ਦੇ ਭਾਈ ਸਾਹਿਬ BJP ਨੇ, ਆਪ ਉਹ ਕਾਂਗਰਸ 'ਚ ਨੇ। ਇੱਕ ਭਰਾ ਭਰਾ ਦੇ ਵਿੱਚ ਵਿਚਾਰਾਂ ਦੀ ਸਾਂਝ ਹੁੰਦੀ ਹੈ, ਵਿਚਾਰਾਂ ਦੀ ਸਾਂਝ ਕਰਕੇ ਵੱਖਰੇ ਹੋਏ, ਅਦਰਵਾਈਜ਼ ਇੱਦਾਂ ਦੀ ਕੋਈ ਗੱਲ ਨਹੀਂ ਹੈ।
ਵਿਚਾਰ ਇੰਨੇ ਬਦਲ ਗਏ ਕਿ ਭਰਾ ਨੇ ਭਰਾ ਨੂੰ ਨਹੀਂ ਦੱਸਿਆ ਤੇ BJP ਦੇ ਵਿੱਚ ਚੱਲ ਗਏ।
ਨਹੀਂ, ਦੋ ਗੱਲਾਂ ਹੁੰਦੀਆਂ ਜੀ। ਜਦੋਂ ਕੋਈ ਕਿਸੇ ਦੀ ਵਿਚਾਰਧਾਰਾ ਦੇ ਨਾਲ ਨਹੀਂ ਸੈੱਟ ਪੈੜ ਪੈਂਦਾ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਜਿਹੜੀ ਸੰਘਰਸ਼ ਤੋਂ ਨਿਕਲੀ ਹੋਈ ਪਾਰਟੀ, ਇਮਾਨਦਾਰ ਵਰਕਰਾਂ ਦੀ ਪਾਰਟੀ ਹੈ ਸਾਰੀ। ਸਾਡਾ ਜਿਹੜਾ ਵਿਜ਼ਨ ਹੈ, ਅੱਛੇ ਸਕੂਲ ਬਣਾਉਣ ਦਾ ਵਿਜ਼ਨ ਹੈ, ਅੱਛੇ ਹਸਪੀਟਲ ਬਣਾਉਣ ਦਾ ਵਿਜ਼ਨ ਹੈ, ਲੋਕਾਂ ਨੂੰ ਨੌਕਰੀਆਂ ਦੇਣ ਦਾ ਵਿਜ਼ਨ ਹੈ। ਇਸ ਤਰ੍ਹਾਂ ਦੇ ਸਾਡੇ ਲੋਕ ਹਿੱਤੀ ਵਿਜ਼ਨ ਨੇ। ਜਿਹੜੇ ਲੋਕਾਂ ਨੂੰ ਇਹ ਵਿਜ਼ਨ ਪਸੰਦ ਨੇ ਵੀ ਆਪਾਂ ਇਸ ਤਰ੍ਹਾਂ ਦੇ ਕੰਮ ਕਰਨੇ ਨੇ, ਉਹੀ ਸਿਰਫ ਆਮ ਆਦਮੀ ਪਾਰਟੀ 'ਚ ਰਹਿੰਦੇ। ਜਿਨ੍ਹਾਂ ਨੇ ਕੋਈ ਆਪਣਾ ਨਿੱਜੀ ਹਿੱਤ ਦੇਖਣਾ, ਉਹਨਾਂ ਨੂੰ ਇਸ ਪਾਰਟੀ 'ਚ ਕੋਈ ਕੰਮ ਨਹੀਂ ਉਹਨਾਂ ਦਾ।
ਸੀਤਲ ਅਗੁਰਾਲ ਹੋਰੀ ਆਪਣਾ ਨਿੱਜੀ ਹਿੱਤ ਦੇਖ ਰਹੇ ਸੀਗੇ, ਉਹਨਾਂ ਦਾ ਇਹ ਵਿਜ਼ਨ ਨਹੀਂ ਸੀਗਾ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਉਹ ਆਪਣੇ ਨਿੱਜੀ ਹਿੱਤਾਂ ਕਰਕੇ ਗਏ ਆ। ਉਹਨਾਂ ਦਾ ਕੀ ਇਹਦੇ 'ਚ ਨਿੱਜੀ ਹਿੱਤ ਹੈ ਜਾਂ ਕੀ ਨਿੱਜੀ ਸਵਾਰਥ ਹੈ, ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਦੇਣਾ ਚਾਹੁੰਦਾ।
ਤੁਹਾਡੇ ਹਿਸਾਬ ਨਾਲ ਕੀ ਹਿੱਤ ਹੋਵੇਗਾ, ਕਿਉਂਕਿ ਤੁਸੀਂ ਲੰਬਾ ਸਮਾਂ ਉਹਨਾਂ ਦੇ ਨਾਲ ਰਹੇ ਹੋ, ਜਦੋਂ ਐਮਐਲਏ ਬਣੇ ਦੋਵੇਂ ਇਕੱਠੇ ਬਣੇ, ਜਦੋਂ Jalandhar ਦੇ ਵਿੱਚ ਘੁੰਮਣਾ ਦੋਵੇਂ ਇਕੱਠੇ ਹੀ ਜਾਂਦੇ ਸੀਗੇ, ਤੇ ਤੁਹਾਡੇ ਨਾਲ ਕਾਫੀ ਵਿਚਾਰ ਵੀ ਉਹਨਾਂ ਦੇ ਮਿਲਦੇ ਹੋਣਗੇ, ਕਾਫੀ ਚੀਜ਼ਾਂ ਉਹਨਾਂ ਦੇ ਨਾਲ ਗੱਲਬਾਤ ਵੀ ਹੋਈਆਂ ਹੋਣਗੀਆਂ। ਕਿ ਅਜਿਹੀ ਕੀ ਉਹਨਾਂ ਦੇ ਵਿਚਾਰ ਰਹੇ, ਅਜਿਹੇ ਕੀ ਉਹਨਾਂ ਦੇ ਨਿੱਜੀ ਹਿੱਤ ਰਹੇ ਜਿਸ ਕਾਰਨ ਉਹ ਆਪ ਨੂੰ ਛੱਡ ਜਾਂਦੇ ਨੇ?
ਦੇਖੋ, ਜੇ ਇਨਸਾਨ ਦੇ ਨਿੱਜੀ ਹਿੱਤ ਉਹਨਾਂ ਦੇ ਆਪਣੇ ਹੁੰਦੇ, ਉਹਨਾਂ ਦੇ ਮਨ ਨੂੰ ਪਤਾ ਹੁੰਦਾ ਜੀ। ਉਹਨਾਂ ਦੇ ਮਨ ਦੇ ਵਿੱਚ ਕੀ ਹੈ, ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਬਾਕੀ ਜਿਹੜੀ ਦੋਸਤੀ ਉਹ ਅੱਜ ਵੀ ਉੱਦਾਂ ਹੀ ਕਾਇਮ ਹੈ।
ਆਪ ਦੇ ਵਿੱਚੋਂ ਛੱਡ ਕੇ BJP ਦੇ ਵਿੱਚ ਚੱਲ ਗਏ, ਉਸ ਤੋਂ ਬਾਅਦ ਆਪ ਦੇ ਉੱਤੇ ਇੰਨੇ ਵੱਡੇ ਇਲਜ਼ਾਮ ਲਗਾਉਣਾ, ਜਿਵੇਂ ਲੋਟਸ ਆਪਰੇਸ਼ਨ ਵਾਲੀ ਗੱਲ ਕਹਿਣੀ, ਉਸ ਤੋਂ ਬਾਅਦ ਨਸ਼ੇ ਵਾਲੀ ਗੱਲ ਕਹਿਣੀ, ਕਈ ਚੀਜ਼ਾਂ ਦੇ ਇਲਜ਼ਾਮ ਲਗਾਉਣਾ, ਉਹ ਠੀਕ ਹੈ? ਤੁਹਾਡੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਇਕੱਲੇ ਇਕੱਲੇ ਦਾ ਹਿਸਾਬ ਹੈਗਾ ਹੈ।
ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਜਦੋਂ ਕੋਈ ਵੀ ਬੰਦਾ ਕਿਸੇ ਪਾਰਟੀ ਨੂੰ ਛੱਡ ਕੇ ਜਾਂਦਾ ਆ, ਕੁਛ ਨਾ ਕੁਛ ਤਾਂ ਉਹਦੇ ਵਿਰੁੱਧ ਗੱਲ ਕਰਦਾ ਹੀ ਹੈ ਜੀ। ਵਿਰੋਧੀ ਲਫ਼ਜ਼ ਹੀ ਇਸੇ ਕਰਕੇ ਹੁੰਦਾ ਵੀ ਕਿਸੇ ਦਾ ਵਿਰੋਧ ਕਰਨਾ, ਦੂਸਰੇ ਪੱਖੋਂ ਜਾ ਕੇ ਕਿਸੇ ਦਾ ਵਿਰੋਧ ਕਰਨਾ। ਹੁਣ ਜਦੋਂ ਉਹ ਆਮ ਆਦਮੀ ਪਾਰਟੀ 'ਚ ਸਨ ਤੇ ਉਹ ਦੂਸਰੀਆਂ ਪਾਰਟੀਆਂ ਦੀ ਨਿਖੇਧੀ ਕਰਦੇ ਸਨ, ਅੱਜ ਉਹ ਦੂਸਰੀ ਪਾਰਟੀ ਚਲੇ ਗਏ, ਆਮ ਆਦਮੀ ਪਾਰਟੀ ਦੀ ਨਿਖੇਧੀ ਕਰ ਰਹੇ। ਇਹਦਾ ਮਤਲਬ ਇੱਕ ਸੁਭਾਵਿਕ ਗੱਲ ਹੈ ਜੀ, ਜਦੋਂ ਬੰਦਾ ਦੂਸਰੀ ਪਾਰਟੀ ਦੇ ਵਿੱਚ ਜਾਂਦਾ ਵਾ ਤੇ ਦੂਸਰੀ ਜਿਹੜੀ ਜਿਸ ਪਾਰਟੀ 'ਚ ਪਹਿਲਾਂ ਹੁੰਦਾ ਆ, ਉਹਦੀ ਨਿਖੇਧੀ ਕਰਨਾ ਇੱਕ ਸੁਭਾਵਿਕ ਗੱਲ ਹੈ।
ਐਮਪੀ ਤੁਹਾਡੇ, ਉਹਨਾਂ ਨੂੰ ਟਿਕਟ ਵੀ ਦੇ ਦਿੱਤੀ, ਟਿਕਟ ਮਿਲਣ ਤੋਂ ਬਾਅਦ ਵੀ ਉਹ ਛੱਡ ਕੇ ਚਲੇ ਗਏ। ਤੁਸੀਂ ਉਹਨਾਂ ਦੇ ਨਾਲ ਕਾਫੀ, ਉਹਨਾਂ ਦੇ ਨਾਲ ਵੀ ਤੁਸੀਂ ਰਹੇ ਹੋ, ਕਾਫੀ ਸਾਂਝ ਗਾਂਠ ਰਹੀ ਹੈਗੀ ਹੈ। ਉਹਨਾਂ ਦੇ ਕੀ ਵਿਚਾਰ ਚਰਚਾ ਬਦਲ ਗਈ?
ਮੈਂ ਤੁਹਾਨੂੰ ਦੱਸਿਆ ਜੀ, ਜਿਹੜਾ ਬੰਦਾ ਵੀ ਕਿਤੇ ਪਾਰਟੀ ਨੂੰ ਛੱਡ ਕੇ ਜਾਂਦਾ ਵਾ, ਉਹ ਆਪਣੇ ਕੁਝ ਨਿੱਜੀ ਸਵਾਰਥਾਂ ਕਰਕੇ ਜਾਂ ਨਿੱਜੀ ਹਿੱਤਾਂ ਕਰਕੇ ਜਾਂਦਾ। ਬਹੁਤ ਜ਼ਿਆਦਾ ਵੈਸੇ ਤਾਂ ਬਹੁਤਾ ਸੁਸ਼ੀਲ ਰਿੰਕੂ ਜੀ ਦੇ ਨਾਲ ਮੇਰਾ ਤਾਲਮੇਲ ਹੈ ਨਹੀਂ ਸੀਗਾ ਵੀ ਜਿੰਨੀ ਦੇਰ ਤੇ ਚਲੋ ਆਪਾਂ ਐਮਪੀ ਰਹੇ ਨੇ, ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਬੜੇ ਅੱਛੇ ਚੰਗੇ ਇਨਸਾਨ ਨੇ। ਪਰ ਜੋ ਉਹਨਾਂ ਦੇ, ਮੈਂ ਫਿਰ ਤੁਹਾਨੂੰ ਕਿਹਾ ਵੀ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਨੇ ਵੀ ਪਬਲਿਕ ਹਿੱਤ ਦੇ ਕੰਮ ਆਪੇ ਕਰੀਏ, ਲੋਕ ਹਿੱਤ ਦੇ ਕੰਮ ਕਰੀਏ, ਉਹ ਲੋਕ ਸਾਡੇ ਨਾਲ ਜੁੜੇ ਰਹਿਣਗੇ। ਜਿਹੜੇ ਕੋਈ ਆਪਣਾ ਨਿੱਜੀ ਹਿੱਤ ਦੇਖਦੇ ਹੋਣਗੇ, ਉਹ ਦੂਸਰੀਆਂ ਪਾਰਟੀਆਂ ਦੇ ਵਿੱਚ ਚਲੇ ਜਾਣਗੇ, ਕਿਉਂਕਿ ਸਾਡੀ ਪਾਰਟੀ 'ਚ ਤਾਨਾਸ਼ਾਹੀ ਨਹੀਂ ਚੱਲਦੀ। ਸਾਡੀ ਪਾਰਟੀ ਤੇ ਲੋਕਾਂ ਦੀ ਪਾਰਟੀ, ਸੰਘਰਸ਼ 'ਚੋਂ ਨਿਕਲੀ ਹੋਈ ਪਾਰਟੀ। ਇੱਥੇ ਤਾਂ ਲੋਕਾਂ ਦੇ ਵਿੱਚ ਵਿਚਰਨਾ ਪੈਂਦਾ, ਲੋਕਾਂ ਦੇ ਕੰਮ ਕਰਨੇ ਪੈਂਦੇ ਆ ਔਰ ਲੋਕਾਂ ਦੇ ਹਿੱਤਾਂ ਦੀਆਂ ਗੱਲਾਂ ਕਰਨੀਆਂ ਪੈਂਦੀਆਂ।
ਅੱਛਾ, ਉਹ ਕਹਿੰਦੇ ਸੀਗੇ ਕਿ ਮੈਨੂੰ ਕੋਈ ਕੰਮ ਨਹੀਂ ਕਰਨ ਦਿੱਤਾ, ਜਦੋਂ ਤੋਂ ਮੈਂ ਐਮਪੀ ਬਣਿਆ ਉਦੋਂ ਤੋਂ ਮੈਨੂੰ ਇੱਕ ਵੀ ਕੰਮ ਨਹੀਂ ਕਰਨ ਦਿੱਤਾ, ਆਪ ਵੱਲੋਂ ਸਾਰੇ ਤਰੀਕੇ ਨਾਲ ਮੈਨੂੰ ਬੰਨਿਆ ਹੋਇਆ ਸੀਗਾ, ਜਿਸ ਕਾਰਨ ਮੈਂ ਪਾਰਟੀ ਛੱਡੀ ਹੈ।
ਤੁਸੀਂ ਦੇਖੋ, ਉਦੋਂ ਤਾਂ ਜਦੋਂ ਆਮ ਆਦਮੀ ਪਾਰਟੀ 'ਚ ਸੀਗੇ, ਉਦੋਂ ਤਾਂ ਆਮ ਆਦਮੀ ਪਾਰਟੀ ਦੇ ਕਲੀਫੇ ਪੜ੍ਹਦੇ ਸੀ ਵੀ ਅਸੀਂ ਆਹ ਕਰਤਾ ਜੀ, ਮੁਹੱਲਾ ਕਲੀਨਿਕ ਬਣਾ ਰਹੇ ਜੀ, ਆਹ ਦੇਖੋ ਪਾਈਪਾਂ ਲਾਤੀਆਂ ਜੀ, ਸੀਵਰੇਜ ਦੇ ਕੰਮ ਕਰਤੇ ਜੀ, ਬਾਬੂ ਜਗਜੀਵਨ ਰਾਮ ਜੀ ਚੌਂਕ ਬਣਾ ਦਿੱਤਾ ਜੀ, ਹੋਰ ਜਿਹੜੀਆਂ ਕਿੰਨੀਆਂ ਹੀ ਫੁੱਟ ਪਾਈਪਾਂ ਪਵਾ ਕੇ ਸੀਵਰੇਜ ਦੀ ਅਸੀਂ ਸਮੱਸਿਆ ਨੂੰ ਹੱਲ ਕੀਤਾ ਜੀ, ਸਫਾਈ ਦੀ ਸਮੱਸਿਆ ਨੂੰ। ਉਦੋਂ ਤਾਂ ਬੜੇ ਕਲੀਦੇ ਪੜ੍ਹਦੇ ਸੀਗੇ। ਜਾਂ ਤਾਂ ਉਦੋਂ ਪਾਰਟੀ ਦੇਖੋ, ਜੇਕਰ ਜੇ ਕੋਈ ਬੰਦਾ ਸੱਚ ਹੁੰਦਾ ਜਾਂ ਸੱਚ ਨੀਅਤ ਨਾਲ ਗੱਲ ਕਰਦਾ, ਫਿਰ ਉਸ ਵੇਲੇ ਗੱਲ ਇਹ ਕਹਿੰਦੇ ਵੀ ਸਾਡੇ ਵਿੱਚ ਆਹ ਪ੍ਰੋਬਲਮ ਹੈ ਜੀ, ਆਹ ਪ੍ਰੋਬਲਮ ਹੈ ਜੀ, ਆਹ ਠੀਕ ਕਰਾਓ ਜੀ, ਸਟੇਜਾਂ ਦੇ ਉੱਤੇ ਲੋਕਾਂ ਹਿੱਤਾਂ ਨਾਲ ਗੱਲ ਕਰਦੇ ਜੀ। ਅੱਜ ਜਾਣ ਤੋਂ ਬਾਅਦ ਤੁਹਾਨੂੰ ਮੈਂ ਦੱਸਿਆ, ਇੱਕ ਸੁਭਾਵਿਕ ਹੁੰਦਾ ਵਾ ਗੱਲ ਕਰਨਾ। ਅਸੀਂ ਹੁਣ ਜਿਸ ਤਰ੍ਹਾਂ ਮੈਂ ਖੁਦ ਹੀ ਹਾਂ, ਮੈਂ ਕਈ ਵਾਰੀ ਪਾਰਟੀ 'ਚ ਵੀ ਕਹਿੰਦਾ ਵਾਂ, ਕਈ ਜਗ੍ਹਾ ਦੇ ਉੱਤੇ ਮੁੱਦਿਆਂ 'ਤੇ ਗੱਲ ਵੀ ਚੱਲਦੀ ਵੀ ਮੇਰੇ ਹਲਕੇ ਦੇ ਵਿੱਚ ਹਲੇ ਸੀਵਰੇਜ ਦੀ ਇੰਨੀ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਹੋ ਰਿਹਾ ਜਾਂ ਕੂੜੇ ਦੀ ਲਿਫਟਿੰਗ ਦਾ ਕੰਮ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ, ਕੂੜਾ ਸਾਡੇ ਏਰੀਏ 'ਚ ਪ੍ਰੋਬਲਮ ਹੈਗੀ। ਮੈਂ ਤਾਂ ਕਈ ਜਗ੍ਹਾ ਕਹਿੰਦਾ, ਪਰ ਇਹ ਨਹੀਂ ਹੈ ਵੀ ਅਸੀਂ ਪਾਰਟੀ ਛੱਡ ਦਈਏ। ਉਹਨਾਂ ਨੂੰ ਅਸੀਂ ਕਰ ਰਹੇ ਹਾਂ ਹੌਲੀ ਹੌਲੀ ਸਾਰੇ। ਦੇਖੋ, 75 ਸਾਲ ਦੇ ਕੰਮ ਔਰ 2 ਸਾਲ ਦੇ ਕੰਮਾਂ ਦੇ ਫਰਕ ਨੂੰ ਦੇਖੋ ਤੁਸੀਂ। 75 ਸਾਲ ਦੇ ਵਿੱਚ ਕੀ ਗੰਦਗੀ ਫੈਲਾਈ ਗਈ ਔਰ ਤਕਰੀਬਨ 2 ਸਾਲਾਂ ਦੇ ਵਿੱਚ ਅਸੀਂ ਕਿੰਨਾ ਸ਼ਹਿਰ ਦਾ ਸੁਧਾਰ ਕੀਤਾ, ਇਹ ਤੁਸੀਂ ਵੀ ਜਾਣਦੇ ਹੋ। ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਵੀ ਜਿੰਨਾ ਕੰਮ ਇਸ 2 ਸਾਲਾਂ ਦੇ ਵਿੱਚ ਹੋਇਆ ਵਾ, ਅੱਜ ਤੱਕ ਕਿਹੜੀ ਸਰਕਾਰ ਹੈ ਜਿਹਨੇ 5 ਸਾਲਾਂ 'ਚ ਇੰਨਾ ਕੰਮ ਕੀਤਾ? ਤਕਰੀਬਨ 45,000 ਜਿਹੜੀ ਨੌਕਰੀ ਆ, ਉਹ ਕਿਹੜੀ ਪਾਰਟੀ ਨੇ ਦਿੱਤੀ ਆਂਦੇ 2 ਸਾਲਾਂ ਦੇ ਵਿੱਚ? ਸਿਰਫ ਆਮ ਆਦਮੀ ਪਾਰਟੀ ਨੇ ਦਿੱਤੀ ਆ। ਕਿਹੜੀ ਪਾਰਟੀ ਹੈ ਜਿਹਨੇ ਹਰ ਵਰਗ ਨੂੰ 300 ਯੂਨਿਟ ਬਿਜਲੀ ਫ੍ਰੀ ਦਿੱਤੀ ਹੈ, ਆਮ ਆਦਮੀ ਪਾਰਟੀ ਨੇ ਦਿੱਤੀ ਹੈ। ਤੁਸੀਂ ਦੇਖੋ, ਇੱਕ ਗਰੀਬ ਪਰਿਵਾਰ ਦਾ ਜਿਹੜਾ ਘਰ ਦਾ ਬਜਟ 5-6 ਹਜ਼ਾਰ ਰੁਪਇਆ ਤਕਰੀਬਨ ਬਿਜਲੀ ਦੇ ਬਿੱਲ 'ਚ ਚਲਾ ਜਾਂਦਾ ਸੀ, ਅੱਜ ਉਹ ਬਿਲਕੁਲ ਫ੍ਰੀ ਹੋ ਰਿਹਾ। ਦੇਖੋ, 5-6 ਹਜ਼ਾਰ ਰੁਪਇਆ ਇੱਕ ਪਰਿਵਾਰ ਨੂੰ ਬਚਤ ਆਉਣੀ ਇਸ ਵੇਲੇ ਮੀਡੀਅਮ ਪਰਿਵਾਰਾਂ ਵਾਸਤੇ ਕਿੱਡੀ ਵੱਡੀ ਗੱਲ ਹੈ। ਔਰ ਦੂਸਰੀ ਪਾਸੇ ਦੇਖੀ ਜਾਏ, ਭਾਰਤੀ ਜਨਤਾ ਪਾਰਟੀ 400 ਰੁਪਏ ਦਾ ਸਿਲੰਡਰ ਸੀਗਾ, ਉਦੋਂ ਸਮ੍ਰਿਤੀ ਇਰਾਨੀ ਸਿਲੰਡਰ ਨੂੰ ਪਕੜ ਕੇ ਬਹਿ ਗਈ ਸੀ ਵੀ 400 ਰੁਪਏ ਦਾ ਸਿਲੰਡਰ, ਇੰਨੀ ਮਹਿੰਗਾਈ ਕਰਤੀ, ਇੰਨੀ ਮਹਿੰਗਾਈ ਕਰਤੀ, ਤੇ ਅੱਜ 1000 ਰੁਪਏ ਤੋਂ ਵੀ ਉੱਤੇ ਦਾ ਸਿਲੰਡਰ ਹੋ ਗਿਆ। ਇਹਨਾਂ ਦੇ ਮੂੰਹ ਦੇ ਵਿੱਚ ਆਵਾਜ਼ ਨਹੀਂ ਨਿਕਲਦੀ। ਕਿਉਂ? ਕਿਉਂਕਿ ਇਹ ਸੱਤਾ ਦੇ ਵਿੱਚ ਬੈਠੇ, ਇਹ ਸੱਤਾ ਦੇ ਨਸ਼ਿਆਂ ਤੇ ਚੂਰ ਹੈਗੇ। ਇਹਨਾਂ ਨੂੰ ਆਮ ਗਰੀਬ ਲੋਕਾਂ ਦੀ ਭਲਾਈ ਦਾ ਪਤਾ ਨਹੀਂ ਲੱਗ ਰਿਹਾ। ਇਹ ਇੱਕ ਖਾਸ ਮਿਸ਼ਨ ਨੂੰ ਲੈ ਕੇ, ਤਾਨਾਸ਼ਾਹੀ ਮਿਸ਼ਨ ਨੂੰ ਲੈ ਕੇ ਚੱਲ ਰਹੇ। ਤੁਸੀਂ ਆਪ ਦੱਸੋ, ਜਦੋਂ ਸਰਕਾਰ ਦੇਸ਼ ਦੇ ਵਿੱਚ ਦੂਸਰੀ ਪਾਰਟੀ ਸੀਗੀ, ਉਦੋਂ ਸਿਰਫ 50, 51, 52 ਰੁਪਏ ਪੈਟਰੋਲ ਦਾ ਰੇਟ ਹੁੰਦਾ ਸੀ, ਅੱਜ 100 ਤੋਂ ਪਾਰ ਹੋ ਗਿਆ। ਉਹ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ। ਇਹ ਤੇ ਸਿਰਫ ਭਾਰਤੀ ਜਨਤਾ ਪਾਰਟੀ ਉਦੋਂ ਤੱਕ ਹੀ ਬੋਲ ਸਕਦੀ ਹੈ ਜਿੰਨਾ ਚਿਰ ਇਹਨਾਂ ਦਾ ਇਹ ਵਿਰੋਧੀ ਪੱਖ 'ਚ ਰਹਿੰਦੇ ਆ। ਔਰ ਤੁਸੀਂ ਦੇਖੋ, ਅੱਜ ਦੇ ਮੁੱਦਿਆਂ ਨੂੰ ਮਹਿੰਗਾਈ ਕਿੰਨੀ ਵਧਾ ਦਿੱਤੀ ਇਹਨਾਂ ਨੇ, ਉਹ ਲੋਕਾਂ ਨੂੰ ਨਜ਼ਰ ਨਹੀਂ ਆ ਰਹੀ। ਇਹ ਐਵੇਂ ਬੇਫਜ਼ੂਲ ਦਾ ਮੁੱਦਾ ਲੈ ਕੇ ਇੱਕ ਅਲੱਗ ਤਰ੍ਹਾਂ ਦੀ ਰਾਜਨੀਤੀ ਕਰ ਰਹੇ ਆ। ਇਹ ਧਰਮ ਦੀ ਰਾਜਨੀਤੀ ਕਰ ਰਹੇ ਆ। ਧਰਮ ਦੀ ਰਾਜਨੀਤੀ ਕਰਨ ਵਾਲਾ ਬੰਦਾ ਕਦੇ ਵੀ ਕਾਮਯਾਬ ਨਹੀਂ ਹੁੰਦਾ। ਇਹ ਅੱਜ ਤੁਹਾਨੂੰ ਅਸੀਂ ਤੁਹਾਡੇ ਮਾਧਿਅਮ ਨਾਲ ਦੱਸ ਰਹੇ ਹਾਂ। ਦੇਖੋ, ਇਹ ਗੱਲ ਕਰਦੇ ਵੀ ਹਿੰਦੂਤਵ ਦੀ ਗੱਲ ਕਰਦੇ ਆ। ਕਿਆ ਮੈਂ ਆਮ ਆਦਮੀ ਪਾਰਟੀ 'ਚ ਹੋ ਕੇ ਹਿੰਦੂ ਨਹੀਂ ਹੈਗਾ? ਕਿਆ ਮੈਂ ਮੰਦਰ ਨਹੀਂ ਜਾਂਦਾ? ਜਾਂ ਮੇਰੀ ਪ੍ਰਭੂ ਸ਼੍ਰੀ ਰਾਮ ਦੇ ਪ੍ਰਤੀ ਨਿਸ਼ਠਾ ਨਹੀਂ ਹੈਗੀ? ਇਹ ਜ਼ਰੂਰੀ ਥੋੜ੍ਹੀ ਵੀ ਮੈਂ ਕਿਸੇ ਵਿਸ਼ੇਸ਼ ਪਾਰਟੀ ਦੇ ਵਿੱਚ ਜਾਵਾਂਗਾ ਤਾਂ ਹਿੰਦੂ ਕਹਾਵਾਂਗਾ। ਇਹ ਗਲਤ ਹੈ, ਇਹਨਾਂ ਦਾ ਪ੍ਰਚਾਰ ਗਲਤ ਹੈ, ਇਹਨਾਂ ਦਾ ਤਰੀਕਾ ਗਲਤ ਹੈ। ਇਹ ਸਾਡਾ ਭਾਰਤ ਦੇ ਧਰਮ ਨਿਰਪੇਖ ਦੇਸ਼ ਹੈ, ਸਾਰੇ ਹੀ ਧਰਮਾਂ ਨੂੰ ਸਮਾਨ ਰੂਪ 'ਚ ਅਸੀਂ ਦੇਖੋ ਹਰ ਧਰਮ ਦੀ ਇੱਜ਼ਤ ਕਰਦੇ ਹਾਂ। ਇਹ ਨਹੀਂ ਵੀ ਕੋਈ ਜੇ ਕੋਈ ਹੋਰ ਧਰਮ ਹੈ ਤੇ ਉਹਦੀ ਇੱਜ਼ਤ ਨਹੀਂ, ਹਰ ਧਰਮ ਦੀ ਇੱਜ਼ਤ ਕਰਨੀ ਚਾਹੀਦੀ। ਹਰ ਇਨਸਾਨ ਦੇ ਵਿੱਚ ਰੱਬ ਵੱਸਦਾ ਵਾ, ਪਰਮਾਤਮਾ ਦ੍ਰਿਸ਼ਟੀ ਸਾਰਿਆਂ ਦੇ ਉੱਤੇ ਆ। ਸਾਨੂੰ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਇਹੀ ਸਾਡਾ ਪ੍ਰਭੂ ਵੀ ਇਹੀ ਕਹਿੰਦੇ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰਿਆਂ ਦੇ ਵਿੱਚ ਹੀ ਮੇਰਾ ਪਰਮਾਤਮਾ ਵੱਸਦਾ ਹੈ।
ਅੱਛਾ, ਟਿਕਟ ਦੀ ਗੱਲ ਸੀਗੀ, ਕਹਿੰਦੇ ਕਿ ਟਿਕਟ ਨਾ ਮਿਲੀ ਤੇ ਲੋਕੀ ਪਾਰਟੀਆਂ ਛੱਡ ਕੇ ਚਲ ਜਾਂਦੇ। ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ ਤਾਂ ਟਿਕਟ ਵੀ ਪਾਰਟੀ ਨੇ ਦੇ ਦਿੱਤੀ ਸੀ, ਫਿਰ ਕੀ ਕਾਰਨ ਸਮਝਦੇ ਹੋ ਕਿ ਉਹ ਛੱਡ ਕੇ ਚਲ ਗਏ ਹੋਣਗੇ?
ਦੇਖੋ, ਮੈਂ ਤੁਹਾਨੂੰ ਦੱਸਿਆ, ਉਹਦੇ ਵਿੱਚ ਉਹਨਾਂ ਦਾ ਕੋਈ ਨਿੱਜੀ ਹਿੱਤ ਹੋਏਗਾ। ਆਮ ਆਦਮੀ ਪਾਰਟੀ ਦੀ ਟਿਕਟ ਮਿਲਣਾ ਇਸ ਵੇਲੇ ਕਿੱਡੀ ਵੱਡੀ ਗੌਰਵ ਦੀ ਗੱਲ ਹੈ। ਉਸ ਚੀਜ਼ ਨੂੰ ਵੀ ਛੱਡ ਕੇ ਜਾ ਰਹੇ, ਇਹਦਾ ਮਤਲਬ ਉਸ ਤੋਂ ਵੀ ਜ਼ਿਆਦਾ ਉਹਨਾਂ ਨੂੰ ਕੋਈ ਹਿੱਤ ਨਜ਼ਰ ਆ ਗਿਆ ਜਾਂ ਕੋਈ ਹੋਰ ਚੀਜ਼ ਉਹਨਾਂ ਨੂੰ ਮਿਲ ਗਈ ਹੈ। ਇਸ ਬਾਰੇ ਮੈਂ ਕੋਈ ਚਰਚਾ ਨਹੀਂ ਕਰਨਾ ਚਾਹੁੰਦਾ। ਕਾਰਨ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਕੀ ਕੀਤਾ ਔਰ ਉਹਨਾਂ ਦਾ ਦਿਲ ਕੀ ਕਰਦਾ।
ਅੱਛਾ, ਤੁਹਾਡੇ ਯਾਰ ਨੇ, ਉਹਨਾਂ ਦੇ ਉੱਪਰ ਕਾਫੀ ਇਲਜ਼ਾਮ ਲੱਗ ਰਹੇ ਨੇ। ਸੀਤਲ ਅਗੁਰਾਲ ਹੋਰਾਂ ਉੱਪਰ ਨਸ਼ਾ ਵੇਚਣ ਵਾਲਿਆਂ ਦੇ ਨਾਲ ਯਾਰੀ ਬਣਾਉਣ ਦੇ ਇਲਜ਼ਾਮ ਲੱਗ ਰਹੇ ਨੇ। ਇਹਨਾਂ ਇਲਜ਼ਾਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਹੈ, ਉਹ ਕੀ ਕਰਦਾ ਸੀ ਮੈਨੂੰ ਇਸ ਬਾਰੇ ਕੋਈ ਬਹੁਤਾ ਪਤਾ ਨਹੀਂ। ਬਾਕੀ ਦੇਖੋ, ਸੁਣੋ, ਮੈਂ ਤੁਹਾਨੂੰ ਦੱਸਾਂ, ਜਿਸ ਤਰ੍ਹਾਂ ਤਾਂ ਫੋਟੋਆਂ ਦੀ ਗੱਲ ਚੱਲਦੀ, ਫੋਟੋ ਤਾਂ ਉਹਦੀ ਮੇਰੇ ਨਾਲ ਵੀ ਆਈ ਹੈ, ਠੀਕ ਹੈ, ਸਾਡੇ ਮੰਤਰੀਆਂ ਨਾਲ ਵੀ ਫੋਟੋ ਆਈ ਹੈ, ਅਫਸਰਾਂ ਨਾਲ ਵੀ ਫੋਟੋ ਆਈ ਹੈ।
ਤੁਹਾਡੇ ਯਾਰ ਨੇ, ਤੁਹਾਨੂੰ ਪਤਾ ਹੀ ਨਹੀਂ?
ਇਕੱਲਾ ਫੋਟੋ ਦੇ ਨੂੰ ਦੇਖ ਕੇ ਅਸੀਂ ਉਹਨੂੰ ਕਹੀਏ ਵੀ ਉਹ ਗਲਤ ਹੈ, ਕੋਈ ਹੋਰ ਤੱਥ ਨਿਕਲੇ ਹੋਣਗੇ ਜਾਂ ਕੋਈ ਹੋਰ ਸਬੂਤ। ਦੇਖੋ, ਨਹੀਂ ਤਾਂ ਮੰਤਰੀਆਂ ਤੇ ਵੀ ਕਾਰਵਾਈ ਕਰਦੇ, ਇਹ ਥੋੜ੍ਹੀ ਵੀ ਉਹਦੇ ਜਾਣ ਤੋਂ ਬਾਅਦ ਉਹ 'ਤੇ ਕਾਰਵਾਈ ਹੋ ਰਹੀ ਹੈ, ਇਹ ਗਲਤ ਹੈ ਜੀ। ਜੇ ਤੇ ਉਹ ਦੇਖੋ, ਜਿਹਦੇ ਕੋਲ ਸਬੂਤ ਹੋਣਗੇ, ਮੈਂ ਇਸ ਚੀਜ਼ ਆਮ ਆਦਮੀ ਪਾਰਟੀ ਕਿਸੇ ਨਾਲ ਧੱਕਾ ਕਰਨ ਵਾਲੀ ਪਾਰਟੀ ਨਹੀਂ ਹੈਗੀ। ਪਹਿਲੀ ਗੱਲ ਸੁਣਨਾ, ਚਾਹੇ ਮੈਂ ਹੋਵਾਂ, ਚਾਹੇ ਕੋਈ ਸਾਡੇ ਮੰਤਰੀ ਹੋਣ, ਚਾਹੇ ਕੋਈ ਹੋਰ ਐਮਐਲਏ ਹੋਣ, ਜਿਹਦੇ ਨਾਲ ਵੀ, ਚਾਹੇ ਉਹ ਸ਼ੀਤਲ ਹੋਵੇ, ਜਿਹਦੇ ਨਾਲ ਵੀ ਉਹਦੇ ਸਬੂਤ ਮਿਲਣ ਦੇ ਸਬੂਤ ਮਿਲਣਗੇ, ਉਹਦੇ ਉੱਤੇ ਪਾਰਟੀ ਕਾਰਵਾਈ ਕਰੇਗੀ, ਚਾਹੇ ਉਹ ਮੈਂ ਹੋਵਾਂ, ਚਾਹੇ ਕੋਈ ਹੋਰ।
ਅੱਛਾ, ਤੁਸੀਂ ਕਹਿੰਦੇ ਹੋ ਕਿ ਪਾਰਟੀ ਧੱਕਾ ਨਹੀਂ ਕਰਦੀ ਹੈਗੀ ਹੈ। ਸ਼ੀਤਲ ਅਗੁਰਾਲ ਹੋਰਾਂ ਦੇ ਉੱਪਰ FIR ਜਿਹੜੀ ਹੈ ਉਹ ਦਰਜ ਹੋ ਰਹੀ ਹੈ। ਉਹ ਕਹਿੰਦੇ ਨੇ ਕਿ ਮੇਰੇ ਉੱਤੇ FIR ਕਿਉਂ ਦਰਜ ਹੋ ਰਹੀ, ਜਦੋਂ ਮੈਂ ਪਾਰਟੀ ਦੇ ਵਿੱਚ ਸੀਗਾ ਉਦੋਂ ਕਿਸੇ ਤਰੀਕੇ ਦਾ ਮੇਰੇ ਵੱਲੋਂ ਨਹੀਂ ਦੇਖਿਆ ਜਾ ਰਿਹਾ ਸੀ, ਉਦੋਂ ਵੀ ਫੋਟੋਆਂ ਸੀਗੀਆਂ। ਹੁਣ ਹੋਰ ਜਿਨ੍ਹਾਂ ਦੇ ਨਾਲ ਫੋਟੋਆਂ ਹੈਗੀਆਂ, ਜੇਕਰ ਮੇਰੇ ਉੱਤੇ FIR ਹੁੰਦੀ ਹੈ ਤੇ ਉਹਨਾਂ ਉੱਪਰ ਵੀ FIR ਕਰਨ।
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵਾ ਵੀ ਸਾਡੇ ਮੰਤਰੀ ਸਾਹਿਬਾਨ ਨਾਲ ਵੀ ਉਹਨਾਂ ਦੀਆਂ ਫੋਟੋਆਂ ਨੇ, ਪੁਲਿਸ ਅਫਸਰਾਂ ਨਾਲ ਵੀ ਉਹਨਾਂ ਦੀਆਂ ਫੋਟੋਆਂ ਨੇ, ਮੇਰੇ ਨਾਲ ਵੀ ਫੋਟੋ ਹੈ, ਸ਼ੀਤਲ ਨਾਲ ਵੀ ਹੈ।
ਤੁਸੀਂ ਮੰਨਦੇ ਹੋ ਕਿ ਜੇਕਰ ਸ਼ੀਤਲ ਦੇ ਉੱਤੇ ਪਰਚਾ ਹੁੰਦਾ ਹੈ ਤੇ ਬਾਕੀ ਹੋਰਾਂ ਦੇ ਉੱਤੇ ਵੀ ਪਰਚਾ ਹੋਣਾ ਚਾਹੀਦਾ ਹੈ ਫੋਟੋ ਦੇ ਬਿਹਾਫ ਤੇ?
ਨਹੀਂ, ਫੋਟੋ ਦੇ ਬਿਹਾਫ ਤੇ ਪਰਚਾ ਨਹੀਂ ਹੋਣਾ ਚਾਹੀਦਾ। ਦੇਖੋ, ਅਸੀਂ ਇੱਕ ਪਬਲਿਕ ਫਿਗਰ ਹੈਗੇ, ਸਾਡੇ ਕੋਲ ਦਿਨ ਦੇ ਵਿੱਚ ਹਜ਼ਾਰਾਂ ਲੋਕ ਆਉਂਦੇ ਆ, ਫੋਟੋਆਂ ਵੀ ਖਿਚਾਉਂਦੇ, ਗੁਲਦਸਤੇ ਵੀ ਦਿੰਦੇ ਆ। ਅਸੀਂ ਕਿਸੇ ਫੰਕਸ਼ਨਾਂ ਪਾਰਟੀਆਂ 'ਤੇ ਵੀ ਜਾਂਦੇ, ਉੱਥੇ ਸਾਨੂੰ ਕੋਈ ਫੋਟੋ ਖਿਚਾਉਣ ਨੂੰ ਕਹਿੰਦਾ, ਅਸੀਂ ਮਨਾ ਨਹੀਂ ਕਰਦੇ। ਇਕੱਲੇ ਫੋਟੋ ਦੇ ਆਧਾਰ ਦੇ ਉੱਤੇ ਪਰਚਾ ਨਹੀਂ ਹੋ ਸਕਦਾ, ਚਾਹੇ ਉਹ ਸ਼ੀਤਲ ਹੋਵੇ, ਚਾਹੇ ਮੈਂ ਹੋਵਾਂ, ਚਾਹੇ ਮੰਤਰੀ ਹੋਵੇ। ਉਹਦੇ ਪਿੱਛੇ ਜੇ ਠੋਸ ਸਬੂਤ ਮਿਲਣਗੇ, ਜਿਹੜਾ ਕਿ ਇਹਨਾਂ ਕੋਲ ਕਿਸੇ ਤਰ੍ਹਾਂ ਦਾ ਕੋਈ ਠੋਸ ਸਬੂਤ ਹੋਏਗਾ, ਉਹਦੇ ਆਧਾਰ ਤੇ ਪਰਚਾ ਹੋਏਗਾ, ਇਕੱਲੇ ਫੋਟੋਆਂ ਦੇ ਉੱਤੇ ਪਰਚਾ ਨਹੀਂ ਹੋਏਗਾ ਜੀ।
ਇਹ ਸਵਾਲ ਹੈ, ਇਲੈਕਸ਼ਨ ਨੂੰ ਲੈ ਕੇ ਕਾਫੀ ਇਸ ਵਕਤ ਜਿਹੜਾ ਮਾਹੌਲ ਤਾਂ ਗਰਮਾਇਆ ਹੋਇਆ ਹੈ। ਪਾਰਟੀ ਤੁਹਾਡੀ, ਤੁਹਾਨੂੰ ਨਹੀਂ ਲੱਗਦਾ ਕਿ ਕਮਜ਼ੋਰ ਹੋ ਰਹੀ ਹੈ ਦਿਨ ਪ੍ਰਤੀ ਦਿਨ Jalandhar ਦੇ ਵਿੱਚ?
ਇਹ ਤੁਹਾਡੇ ਮਨ ਦਾ ਬਹੁਤ ਵੱਡਾ ਵਹਿਮ ਹੈ ਜੀ। ਜੇਕਰ ਤੁਸੀਂ ਇਹ ਗੱਲ ਕਹਿੰਦੇ ਸਾਡੀ ਪਾਰਟੀ ਕਮਜ਼ੋਰ ਹੋ ਗਈ, ਸਾਡੀ ਪਾਰਟੀ ਨੰਬਰ 1 ਤੇ ਆਏਗੀ ਔਰ ਜਿਹੜੇ ਲੋਕ ਇਸ ਪਾਰਟੀ ਨੂੰ ਛੱਡ ਕੇ ਗਏ ਆ, ਉਹ ਵਕਤ ਤੇ ਬਹੁਤ ਪਰੇਸ਼ਾਨ ਗਏ। ਅਸੀਂ ਤਾਂ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਤੁਸੀਂ ਦੇਖਣੀਆਂ। ਇਹ ਤਾਂ ਸਿਰਫ 4 ਦਿਨ ਕੀ ਚਾਂਦਨੀ ਹੈ, ਫਿਰ ਅੰਧੇਰੀ ਰਾਤ ਹੀ ਹੈ।
ਲੋਕੀ ਤਾਂ ਕਹਿੰਦੇ ਨੇ ਕਿ ਬਾਈ ਇਲੈਕਸ਼ਨ ਦੇ ਵਿੱਚ ਤਾਂ ਸਰਕਾਰ ਪੂਰੀ Jalandhar ਦੇ ਵਿੱਚ ਆ ਕੇ ਬਹਿ ਗਈ ਸੀਗੀ, ਉਦੋਂ ਤਾਂ ਜਿਤਾ ਦਿੱਤਾ ਤੇ ਹੁਣ ਪੂਰੇ ਥਾਵਾਂ ਦੇ ਉੱਤੇ ਜਾਣਾ ਪਊਗਾ, ਹੁਣ ਕਿਵੇਂ ਜਿੱਤਣਗੇ 13 ਦੀ 13?
ਤੁਸੀਂ ਇਹ ਚੀਜ਼ ਨੂੰ ਸ਼ਾਇਦ ਭੁੱਲ ਗਏ ਜੀ ਵੀ ਜੇ ਸਾਡੇ ਲੋਕ ਇੱਥੇ ਬੈਠੇ ਸੀ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜੇ 5 ਕੇਂਦਰੀ ਮੰਤਰੀ, ਉਹ ਵੀ Jalandhar ਦੀ ਸੀਟ ਦੇ ਉੱਤੇ ਬੈਠੇ ਸੀ, ਉਹਦੇ ਬਾਵਜੂਦ ਜ਼ਮਾਨਤ ਜ਼ਬਤ ਹੋ ਗਈ ਸੀ। ਇਹ ਗੱਲ ਤੁਸੀਂ ਭੁੱਲੋ ਨਾ। ਤੁਹਾਡੇ ਮਾਧਿਅਮ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਚੈਨਲ ਦੇ, ਜੇ ਸਾਡੀ ਟੀਮ ਇੱਥੇ ਆ ਕੇ ਬੈਠੀ ਸੀ, ਅਸੀਂ ਵੋਟਾਂ ਤੇ ਜਿਤਾਇਆ, ਉਹਨਾਂ ਦੇ ਵੀ 5 ਕੇਂਦਰੀ ਮੰਤਰੀ Jalandhar ਆਉਣ ਦੇ ਬਾਵਜੂਦ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ ਤੇ ਅੱਜ ਉਹਨਾਂ ਦੀ ਸਥਿਤੀ ਕੀ ਹੋਏਗੀ, ਇਹ ਤਾਂ ਤੁਸੀਂ ਵਕਤ ਆਏ ਦੱਸਿਆ ਗਿਆ ਜੀ।
ਸ਼ੁਕਰੀਆ ਜੀ। ਤਾਂ ਬਿਲਕੁਲ ਰਮਨ ਅਰੋੜਾ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਇਹਨਾਂ ਵੱਲੋਂ ਜੋ ਇਲਜ਼ਾਮ ਇਸ ਵਕਤ ਜਾਂ ਫਿਰ ਜੇਕਰ ਕਹਿ ਲਈਏ ਸਿਆਸੀ ਮਾਹੌਲ ਇਸ ਵਕਤ ਚੱਲਦਾ ਹੋਇਆ ਨਜ਼ਰ ਆ ਰਿਹਾ, ਉਸ ਦੇ ਉੱਤੇ ਅੱਛਾ ਜਿਹੜਾ ਹੈ ਪ੍ਰਤੀਕਰਮ ਇਹਨਾਂ ਵੱਲੋਂ ਦਿੱਤਾ ਗਿਆ। ਕਿ ਪ੍ਰਤੀਕਰਮ ਦਾ ਰਿਐਕਸ਼ਨ ਹੋਣਾ ਚਾਹੀਦਾ ਹੈ, ਕਿ ਕੁਝ ਤੁਹਾਡੇ ਵਿਚਾਰ ਨੇ, ਉਹ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦਿਓ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times.